ਬਾਬੇ ਦੀ ਬੇਰ ਮੌਜੂਦ ਹੈ ਸੁਲਤਾਨਪੁਰ ਵਿੱਚ ਪਿਛਲੇ ਸਾਲ ਜਦ ਮੈਂ ਦਰਸ਼ਨ ਕਰਨ ਗਿਆ ਤੇ ਖੂਨ ਟਪਕ ਰਿਹਾ ਸੀ ਤੇ ਮੈਂ ਗ੍ਰੰਥੀ ਸਾਹਿਬ ਤੋਂ ਪੁੱਛਿਆ ਤੇ ਹੌਣ ਲੱਗਦਾ ਹੈ ਤੇ ਮੈਂ ਇਸ ਤਰ੍ਹਾਂ ਕਦੀ ਦਰਖਤਾਂ ਤੋਂ ਟਪਕਦਾ ਹੋਇਆ ਨਹੀਂ ਦੇਖਿਆ ਅੱਜ ਤੱਕ ਨਹੀਂ ਦੇਖਿਆ ਮੇਰੇ ਖਿਆਲ ਸੰਤ ਬਾਬਾ ਕਰਤਾਰ ਸਿੰਘ ਜੀ ਵੀ ਹੈਗੇ ਸਨ ਤੇ ਮੈਂ ਸੁੱਤੇ ਸਿੱਧ ਐਨਾ ਤੋਂ ਵੀ ਪੁੱਛਿਆ ਸੀ ਜਿੱਥੇ ਤੱਕ ਮੈਨੂੰ ਯਾਦ ਹੈ ਮੈਂ ਕਹਿੰਦੇ ਖੂਨ ਹੈ ਬਿਲਕੁਲ ਖੂਨ ਹੈ ਤੇ ਮੈਨੂੰ ਕਹਿਣ ਲੱਗੇ ਹੁਣ ਡਾਕਟਰ ਨੇ ਟੈਸਟ ਕੀਤਾ ਹੈ ਖੂਨ ਹੈ ਬਿਲਕੁਲ ਲੈਬੋਰੀਟਰੀ ਦੇ ਚਲੇ ਜਾ ਕੇ ਉਹਦੀ ਪੂਰੀ ਪਰਚੋਲ ਕੀਤੀ ਤੇ ਖੂਨ ਹੈ ਬੇਰੀ ਵਿੱਚੋਂ ਖੂਨ ਕੁਝ ਦਰਖਤ ਪਰਮਪੁਰਖਾਂ ਨਾਲ ਜੁੜੇ ਹੋਏ ਨੇ ਬੋੜ ਮਹਾਤਮਾ ਗੋਧ ਨਾਲ ਜੁੜੇ ਹੋਇਆ ਕਿਕਰ ਕਰੀ ਇਹ ਸ਼੍ਰੀਕ੍ਰਿਸ਼ਨ ਨਾਲ ਜੁੜੇ ਹੋਏ ਨੇ ਕਦੀ ਬਵਰ ਮੁਤਾਲਾ ਕਰਕੇ ਵੇਖਣਾ ਇਹ ਜਿਹੜਾ ਪਿੱਪਲ ਹੈ ਕੁਝ ਦੇਵੀ ਦੇਵਤਾਵਾਂ ਨਾਲ ਸੰਬੰਧਿਤ ਰੱਖਦਾ ਹੈ ਬੇਰੀਆਂ ਗੁਰੂ ਘਰ ਨਾਲ ਜੁੜੀਆਂ ਆ